ਧਾਮੀ ਸਾਹਿਬ, ਜ਼ਰਾ ਦੱਸਿਓ ਹਾਂ, ਤੁਸੀਂ ਹੁਣ ਗੁਰਦੁਆਰਾ ਜੁਡੀਸ਼ੀਅਲ ਕੋਰਟ 'ਚ ਕੇਸ ਪਾਇਆ, ਕਾਹਦਾ ਪਾਇਆ ਜੀ? ਨੌਂ ਕਰੋੜ ਇਕਾਹਠ ਲੱਖ ਪੰਦਰਾਂ ਹਜ਼ਾਰ ਕੁਝ ਸੌ ਰੁਪਏ ਦਾ ਤੁਸੀਂ ਕੇਸ ਪਾਇਆ ਵੀ ਇਹ ਸਤਿੰਦਰ ਕੋਹਲੀ ਨੇ ਗੁਰੂ ਕੀ ਗੋਲਕ ਜਿਹੜੀ ਆ ਉਹਦੀ ਨਜਾਇਜ਼ ਜਿਹੜੀ ਆ ਲੁੱਟ ਕੀਤੀ ਆ। ਉਹ ਪੈਸੇ ਤਾਂ ਤੁਸੀਂ ਦਿੱਤੇ ਹੋਏ ਕਿ ਤੁਹਾਡੇ ਤੇ ਸੁੱਖੇ ਅਮਲੀ ਦਾ ਛਿੱਤਰ ਆ, ਤੁਸੀਂ ਉਹਦੇ ਛਿੱਤਰ ਤੋਂ ਡਰਦੇ। ਔਰ ਕਿ ਸਤਿੰਦਰ ਕੋਹਲੀ ਸੁਖਬੀਰ ਬਾਦਲ ਦੇ ਜਿੰਨੇ ਕਾਰੋਬਾਰ ਨੇ ਬਾਦਲਾਂ ਦੇ, ਉਹਨਾਂ ਦਾ ਚਾਰਟਰਡ ਅਕਾਊਂਟੈਂਟ ਵੀ ਹੈ। ਇਹ ਕੋਲ ਹੋਰ ਵੀ ਬਹੁਤ ਸਾਰੇ ਕੰਮ ਨੇ ਬਾਦਲਾਂ ਦੇ। ਪੀਟੀਸੀ ਚੈਨਲ ਜਿਹੜਾ ਉਹਦੇ ਉਹਦਾ ਉਹ ਵੀ ਇਹ ਚਲਾ ਰਿਹਾ, ਉਹਦੇ ਵਿੱਚ ਵੀ ਇਹ ਹਿੱਸੇਦਾਰ ਹੈ। ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਇਹਨੇ ਕੰਮ ਕੀਤਾ, ਧਾਮੀ ਸਾਹਿਬ ਜ਼ਰਾ ਦੱਸਿਓ ਹਾਂ, ਤੁਸੀਂ ਹੁਣ ਗੁਰਦੁਆਰਾ ਜੁਡੀਸ਼ੀਅਲ ਕੋਰਟ 'ਚ ਕੇਸ ਪਾਇਆ, ਕਾਹਦਾ ਪਾਇਆ ਜੀ? ਨੌਂ ਕਰੋੜ ਇਕਾਹਠ ਲੱਖ ਪੰਦਰਾਂ ਹਜ਼ਾਰ ਕੁਝ ਸੌ ਰੁਪਏ ਦਾ ਤੁਸੀਂ ਕੇਸ ਪਾਇਆ ਵੀ ਇਹ ਸਤਿੰਦਰ ਕੋਹਲੀ ਨੇ ਗੁਰੂ ਕੀ ਗੋਲਕ ਜਿਹੜੀ ਆ ਉਹਦੀ ਨਜਾਇਜ਼ ਜਿਹੜੀ ਆ ਲੁੱਟ ਕੀਤੀ ਆ। ਉਹ ਪੈਸੇ ਤਾਂ ਤੁਸੀਂ ਦਿੱਤੇ ਹੋਏ ਤੇ ਉੱਥੇ ਕੇਸ ਕਰਦੇ ਹੁਣ, ਤੇ ਫਿਰ ਕੇਸ ਕੀਤਾ ਗੁਰਦੁਆਰਾ ਜੁਡੀਸ਼ੀਅਲ ਕੋਰਟ ਤੁਹਾਡੀ ਆ, ਪੰਜ ਸਾਲ ਹੋ ਗਏ ਨੇ ਉੱਥੇ ਕੇਸ ਚੱਲਦੇ ਨੂੰ, ਅਜੇ ਤੱਕ ਫੈਸਲਾ ਕਿਉਂ ਨਹੀਂ ਗਾ? ਉਹ ਰਿਕਵਰੀ ਕਿਉਂ ਨਹੀਂ ਲੈ ਰਿਹਾ ਤੁਸੀਂ? ਇਸ ਕਰਕੇ ਨਹੀਂ ਲੈ ਰਿਹਾ ਕਿ ਤੁਹਾਡੇ ਤੇ ਸੁੱਖੇ ਅਮਲੀ ਦਾ ਛਿੱਤਰ ਆ, ਤੁਸੀਂ ਉਹਦੇ ਛਿੱਤਰ ਤੋਂ ਡਰਦੇ। ਔਰ ਜਿਹੜਾ ਗੁਰਦੁਆਰਾ ਜੁਡੀਸ਼ੀਅਲ ਕੋਰਟ ਦਾ ਚੇਅਰਮੈਨ ਆ, ਜਿਹੜਾ ਗੁਰਦੁਆਰਾ ਜੁਡੀਸ਼ੀਅਲ ਕੋਰਟ ਦੇ ਜਿਹੜੇ ਮੈਂਬਰ ਨੇ, ਮੈਂ ਉਹਨਾਂ ਤਿੰਨਾਂ ਨੂੰ ਬਾਦਲਾਂ ਦੇ ਤਲੇ ਚੱਟ ਕਹਿੰਦਾ। ਉਹ ਅਦਾਲਤ ਲਾਉਂਦੇ ਨੇ, ਜੇ ਉਹਨਾਂ 'ਚ ਹਿੰਮਤ ਆ ਤੇ ਕਰਨ ਮੇਰੇ ਤੇ ਮਾਨਹਾਨੀ ਦਾ ਕੇਸ, ਤੇ ਮੈਂ ਦਊਂ ਜਵਾਬ। ਔਰ ਤੁਹਾਨੂੰ ਵੀ ਇਸ ਗੱਲ ਦੇ ਉੱਤੇ ਚੈਲੰਜ ਕਰਦਾ ਕਿ ਤੁਸੀਂ ਅੱਜ ਤੱਕ ਕੋਈ ਫੈਸਲਾ ਕਿਉਂ ਨਹੀਂ ਕਰਾਇਆ? ਜਿਹੜਾ ਨੌਂ ਕਰੋੜ ਇਕਾਹਠ ਲੱਖ ਰੁਪਈਆ ਉਹ ਸਾਰਾ ਤੁਸੀਂ ਅੱਜ ਤੱਕ ਉਹ ਤੋਂ ਵਸੂਲ ਕਿਉਂ ਨਹੀਂ ਕੀਤਾ? ਸੋ ਅੱਜ ਤੁਸੀਂ ਕੁਛ ਅਕਲ ਨੂੰ ਹੱਥ ਮਾਰੋ, ਚੰਗੇ ਰਹੋਗੇ। ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਜਿਹੜੇ ਸੋਲਾਂ ਬੰਦਿਆਂ ਦੇ ਖਿਲਾਫ ਐਫ ਆਈ ਆਰ ਹੋਈ ਆ, ਉਹ ਉਹ ਨੇ ਜਿਨ੍ਹਾਂ ਨੂੰ ਤੁਸੀਂ ਦੋਸ਼ੀ ਮੰਨਿਆ, ਤੇ ਤੁਸੀਂ ਹੁਣ ਉਹਨਾਂ ਦਾ ਜਿਹੜਾ ਸਾਰਾ ਹਿਸਾਬ ਕਿਤਾਬ ਆ ਉਹ ਸਿੱਟ ਦੇ ਅੱਗੇ ਰੱਖੋ, ਤੇ ਜਿਹੜੇ ਬਾਕੀ ਦੋਸ਼ੀ ਨੇ। ਪਰ ਅਸਲ ਗੱਲ ਤੇ ਇਹ ਆ ਨਾ ਧਾਮੀ ਸਾਹਿਬ, ਕੀ ਇਹ ਸੱਚ ਨਹੀਂਗਾ ਵੀ ਸਿੱਟ ਤੋਂ ਤੁਸੀਂ ਇਸ ਕਰਕੇ ਡਰਦੇ ਹੋ, ਤੁਸੀਂ ਬਾਹਾਂ ਤਾਂ ਖੜ੍ਹੀਆਂ ਕੀਤੀਆਂ ਨੇ ਵੀ ਜੇ ਇਹਦੀ ਇਨਕੁਆਰੀ ਹੋਈ, ਪੜਤਾਲ ਹੋਈ ਡੂੰਘਾਈ ਦੇ ਨਾਲ, ਤੇ ਤੁਹਾਡੇ ਵੱਡੇ ਵੱਡੇ ਮਗਰਮੱਛ ਆਉਣੇ ਆ, ਸ਼੍ਰੋਮਣੀ ਕਮੇਟੀ ਦੇ ਮੈਂਬਰ ਆਉਣੇ ਆ, ਪ੍ਰਧਾਨਾਂ ਤੱਕ ਆਉਣੇ ਆ, ਔਰ ਇਹ ਗੱਲ ਜਿਹੜੀ ਆ ਉਸ ਪਾਸੇ ਨੂੰ ਵੀ ਜਾਣੀ ਆ ਜਿੱਧਰ ਸਤਿੰਦਰ ਕੋਹਲੀ ਨੂੰ ਜਿਹੜੇ ਪੈਸੇ ਜਿਹੜੇ ਦਿੱਤੇ ਨੇ ਉਹ ਕਿੰਨੇ ਰਖਵਾਇਆ, ਗੱਲ ਉਧਰ ਨੂੰ ਵੀ ਜਾਣੀ ਆ, ਜਿਸ ਕਰਕੇ ਤੁਸੀਂ ਬਾਹਾਂ ਸਿਰ ਤੇ ਰੱਖੀਆਂ ਨੇ।